ਇੱਦਾਂ ਰੱਖਦੇ ਆ ਜੀ ਸਾਈਕਲ ਇੱਥੇ ਬਾਹਰ। ਅੱਜ ਪਤਾ ਨਹੀਂ ਕੀ ਹੋ ਗਿਆ, ਐਡੇ ਐਡੇ ਦੂਰ ਦੇ ਆਰਡਰ ਆ ਰਹੇ ਆ, 8 ਕਿਲੋਮੀਟਰ, 10 ਕਿਲੋਮੀਟਰ ਦੇ ਆਰਡਰ ਆ ਰਹੇ ਆ ਤੇ ਚੱਕ ਮੈਂ ਸਕਦਾ ਨਹੀਂ, ਡਿਕਲਾਈਨ ਹੀ ਕਰਨੇ ਪੈ ਰਹੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ ਮੇਰੇ ਵੱਲੋਂ। ਤੇ ਮੇਰਾ ਜਿਹੜਾ ਅੱਜ ਦਾ ਵਲੌਗ ਹੋਏਗਾ, ਉਹ ਊਬਰ ਈਟਸ ਤੇ ਹੋਏਗਾ। ਇਸ ਤੋਂ ਪਹਿਲਾਂ ਜਿਹੜਾ ਮੈਂ ਵਲੌਗ ਬਣਾਇਆ ਸੀ, ਉਹ ਊਬਰ ਈਟਸ ਦੀ ਜਿਹੜੀ ਪਹਿਲੀ ਇਨਕਮ ਸੀ ਉਹ ਮੇਰੀ, ਉਹ 30 ਡਾਲਰ ਸੀ ਤੇ ਉੱਤੇ ਪੂਰਾ ਮੈਂ ਵਲੌਗ ਬਣਾਇਆ ਸੀ ਤੇ ਪੂਰੇ 8 ਘੰਟਿਆਂ 'ਚ ਮੈਂ 30 ਡਾਲਰ ਕਮਾਏ ਸੀ। ਤੇ ਅੱਜ ਮੇਰਾ ਦੂਜਾ ਦਿਨ ਆ ਜੀ, ਅੱਜ ਮੈਂ ਜਾ ਰਿਹਾ ਊਬਰ ਈਟਸ ਕਰਨ ਫਿਰ ਤੋਂ, ਤੇ ਫਿਰ ਤੋਂ ਆਪਣੀ ਸਾਈਕਲ ਨਾਲ ਹੈ। ਤੇ ਦੱਸਾਂਗੇ ਅੱਜ ਤੁਹਾਨੂੰ ਦਿਨ ਦੇ ਵਿੱਚ ਕੀ ਕੀ ਬੀਤਦਾ ਸਾਡੇ ਨਾਲ। ਆਪਾਂ ਫਿਰ ਤੋਂ ਜਾ ਰਹੇ ਹਾਂ ਜੀ ਓਸ਼ਵਾ ਸੈਂਟਰ। ਸਾਡੇ ਘਰ ਤੋਂ ਓਸ਼ਵਾ ਸੈਂਟਰ ਦੀ ਜਿਹੜੀ ਦੂਰੀ ਹੈਗੀ ਆ, ਉਹ ਆਪਣੀ 10-12 ਕਿਲੋਮੀਟਰ ਹੈਗੀ ਆ। ਤੇ ਹੁਣ ਆਪਾਂ ਵੇਟ ਕਰਦੇ ਪਏ ਆ ਬੱਸ ਦਾ। ਬੱਸ ਦੇ ਅੱਗੇ ਆਪਾਂ ਸਾਈਕਲ ਲਾ ਦੇਣੀ ਆ ਤੇ ਆਪਾਂ ਬੱਸ ਦੇ ਵਿੱਚ ਬਹਿ ਕੇ ਜਾਣਾ ਓਸ਼ਵਾ ਸੈਂਟਰ ਤੱਕ ਤੇ ਓਸ਼ਵਾ ਸੈਂਟਰ ਤੋਂ ਆਪਾਂ ਊਬਰ ਈਟਸ ਦਾ ਸਫ਼ਰ ਸਟਾਰਟ ਕਰਨਾ। ਤੇ ਜੇ ਵਲੌਗ ਵਧੀਆ ਲੱਗਦੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੈਂ ਆਪਣੀ ਡੇਲੀ ਲਾਈਫ ਸਟਾਈਲ ਤੇ ਕਿੱਦਾਂ ਮੈਂ ਅਰਨਿੰਗ ਕਰਦਾ ਪਿਆ, ਕਿੱਦਾਂ ਸਰਵਾਈਵ ਕਰਦਾ ਪਿਆ, ਉਹ ਤੁਹਾਨੂੰ ਸਾਰਾ ਕੁਝ ਸ਼ੋਅ ਕਰਦਾ ਪਿਆ। ਜ਼ਿਆਦਾ ਅੱਜ ਬਰਫ਼ ਪਈ ਦੀ ਹੈ, ਤੁਸੀਂ ਦੇਖ ਸਕਦੇ ਹੋ, ਪੂਰਾ ਚਿੱਟਾ ਚਿੱਟਾ ਹੋਇਆ ਪਿਆ ਤੇ ਸੋਹਣਾ ਵੀ ਵਿਊ ਹੈਗਾ, ਪਰ ਠੰਡਾ ਜ਼ਿਆਦਾ ਅੱਜ ਮੌਸਮ। ਤੇ ਆਪਾਂ ਗਲਵਜ਼ ਗਲੂਵਜ਼ ਲੈ ਲਏ ਦੇ ਆ, ਮਫਲਰ ਲੈ ਲਏ ਦੇ ਆ। ਤੇ ਇਹ ਹੈ ਜੀ canada ਦੇ ਨਜ਼ਾਰੇ। ਲੋ ਜੀ, ਬੱਸ 'ਚ ਆਪਾਂ ਬਹਿ ਗਏ ਆ ਤੇ ਸਾਈਕਲ ਆਪਾਂ ਬਾਹਰ ਖੜ੍ਹਾ ਕਰਤਾ। ਤੁਹਾਨੂੰ ਦੱਸਣੇ ਆ ਸਾਈਕਲ ਕਿੱਥੇ ਪਿਆ ਆਪਣਾ। ਇੱਦਾਂ ਰੱਖਦੇ ਆ ਜੀ ਸਾਈਕਲ ਇੱਥੇ ਬਾਹਰ। ਦੇਖ ਰਹੇ ਹੋ, ਬੱਸ ਦੇ ਅੱਗੇ ਸਾਈਕਲ ਖੜ੍ਹਾ ਕਰਤਾ ਜੀ ਆਪਾਂ। ਤੇ ਹੁਣ ਆਪਾਂ ਜਾ ਰਹੇ ਹਾਂ ਓਸ਼ਵਾ ਸੈਂਟਰ। ਤੇ ਬੱਸਾਂ ਦੇ ਵਿੱਚ ਇਹ ਚੱਕਰ ਹੈ ਕਿ ਤੁਸੀਂ ਬੱਸ ਦੇ ਅੱਗੇ ਸਾਈਕਲ ਖੜ੍ਹਾ ਕਰ ਸਕਦੇ ਹੋ ਤੇ ਬੱਸ ਦੇ ਵਿੱਚ ਬਹਿ ਕੇ ਤੁਸੀਂ ਜਾ ਸਕਦੇ ਹੋ। ਬੱਸਾਂ ਦੇ ਵਿੱਚ ਹੀਟਰ ਬਹੁਤ ਘੈਂਟ ਲੱਗਿਆ ਹੁੰਦਾ ਬੰਦੇ ਦਾ, ਮਜ਼ਾ ਆ ਜਾਂਦਾ ਅੰਦਰ ਬਹਿਣ ਦਾ ਯਾਰ। ਬਾਹਰ ਬਰਫ਼ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਬਰਫ਼ ਆ ਬਾਹਰ ਤੇ ਵਿਊ ਵੀ ਬਹੁਤ ਸੋਹਣਾ। ਲੋ ਜੀ ਮਿੱਤਰੋ, ਪਹੁੰਚ ਚੁੱਕੇ ਆ ਜੀ ਹੁਣ ਓਸ਼ਵਾ ਸੈਂਟਰ ਤੇ ਹੁਣ ਆਪਾਂ ਕਰਨ ਜਾ ਰਹੇ ਜੀ ਆਪਣਾ ਐਪ ਔਨ। ਨਾਲ ਲਾਤਾ ਜੀ ਇੱਥੇ ਸਾਈਕਲ। ਤੁਸੀਂ ਦੇਖ ਹੀ ਸਕਦੇ ਹੋ ਓਸ਼ਵਾ ਸੈਂਟਰ ਕਿੰਨਾ ਜ਼ਿਆਦਾ ਕਰਾਊਡ ਆ ਤੇ ਮੇਰੇ ਹਿਸਾਬ ਨਾਲ ਸਾਨੂੰ ਵੀ ਜ਼ਿਆਦਾ ਆਰਡਰ ਆਉਣਗੇ। 20 ਮਿੰਟ ਹੋ ਗਏ ਆ ਆਏ ਦੇ ਸਾਨੂੰ ਤੇ ਹਾਲੇ ਤੱਕ ਕੋਈ ਆਰਡਰ ਨਹੀਂ ਆਇਆ ਤੇ ਆਪਾਂ ਵੇਟ ਕਰਦੇ ਪਏ ਆ, ਕੋਈ ਨਾ ਕੋਈ ਆਰਡਰ ਆਏਗਾ ਤੇ ਅੱਜ ਆਪਾਂ ਘੱਟੋ ਘੱਟ ਨਹੀਂ 40-50 ਡਾਲਰ ਦੀ ਦਿਹਾੜੀ ਬਣਾ ਕੇ ਜਾਵਾਂਗੇ। ਤੇ ਕਿਉਂਕਿ ਸੰਡੇ ਵੀ ਹੈਗਾ, ਮੇਰੇ ਹਿਸਾਬ ਨਾਲ 40-50 ਡਾਲਰ ਤੇ ਬਣਨੇ ਚਾਹੀਦੇ ਆ। ਬਾਕੀ ਦੇਖੋ ਕੀ ਬਣਦਾ ਕੀ ਨਹੀਂ। ਜਦੋਂ ਤੱਕ ਕੋਈ ਆਰਡਰ ਨਹੀਂ ਆਉਂਦਾ, ਉਦੋਂ ਤੱਕ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਣ ਦੇ ਹੋ ਤੇ ਵੀਡੀਓਜ਼ ਮੇਰੀ ਵਧੀਆ ਹੁੰਦੀ ਹੈ ਜਾਂ ਨਹੀਂ ਹੁੰਦੀ, ਤੁਹਾਡੇ ਲਈ ਇਨਫੋਰਮੇਟਿਵ ਹੈਗੀ ਆ ਨਹੀਂ ਹੈਗੀ। ਤੇ ਕਮੈਂਟ ਕਮੁੰਟ ਕਰਦੇ ਰਿਹਾ ਕਰੋ ਜ਼ਿਆਦਾ ਤੋਂ ਜ਼ਿਆਦਾ। ਤੇ ਜਿੱਥੋਂ ਜਿੱਥੋਂ ਵੀ ਵੀਡੀਓ ਦੇਖਣ ਦੇ ਹੋ, ਸਾਰੇ ਜ਼ਰੂਰ ਦੱਸਿਆ ਕਰੋ ਆਪਾਂ ਕਿੱਥੋਂ ਵੀਡੀਓ ਦੇਖਣ ਦੇ ਆ। ਲੋ ਜੀ ਮਿੱਤਰੋ, ਪਹਿਲਾ ਆਰਡਰ ਆ ਚੁੱਕਿਆ ਜੀ ਤੇ ਹੁਣ ਆਪਾਂ ਜਾ ਰਹੇ ਹਾਂ ਤੇ 6 ਡਾਲਰ ਦਾ ਆਰਡਰ ਹੈ।
ਤੇ 2 ਕੁ ਕਿਲੋਮੀਟਰ ਦਾ ਆਰਡਰ ਆ। ਥਕਾਨ ਤੇ ਹੋਊਗੀ, ਪਰ ਕੋਈ ਨਹੀਂ, ਕਰਾਂਗੇ, ਸਭ ਕੁਝ ਕਰਾਂਗੇ। ਮਿੱਤਰੋ, ਪਹਿਲੀ ਡਿਲੀਵਰੀ ਤੇ ਹੋ ਗਈ ਆ ਆਪਣੀ ਤੇ 6 ਡਾਲਰ ਕਮਾਏ ਆ ਆਪਣੀ ਪਹਿਲੀ ਡਿਲੀਵਰੀ ਤੇ। ਪਰ ਇਹੀ ਦੱਸਣ ਦੋ ਦਿਆ ਸੀ, ਜਦੋਂ ਆਏ ਆ ਤੇ 3.5 ਕਿਲੋਮੀਟਰ ਦੂਰ ਸੀ ਤੇ ਸਾਰੀ ਚੜ੍ਹਾਈ ਸੀ ਰਸਤੇ 'ਚ, ਪਰ ਆਪਾਂ ਕਰ ਲਈ ਤਾਂ ਵੀ ਕੰਪਲੀਟ। ਤੇ ਥਕਾਨ ਵੀ ਹੋ ਗਈ ਹੈ, 6 ਡਾਲਰ ਵਿੱਚ ਥਕਾਨ ਹੋ ਗਈ ਹੈ, ਪਰ ਕੋਈ ਚੱਕਰ ਨਹੀਂ, ਪੂਰਾ ਦਿਨ ਲਾਵਾਂਗੇ ਅੱਜ, ਦੇਖਣੇ ਆ ਕੀ ਬਣਦਾ ਕੀ ਨਹੀਂ। ਕਈ ਵਾਰੀ ਬੰਦਾ ਥੱਕ ਜਾਂਦਾ ਯਾਰ, ਤੇ 3 ਕਿਲੋਮੀਟਰ ਜਾਣ ਹੀ, 3 ਕਿਲੋਮੀਟਰ ਆਣ ਹੀ, 6 ਕਿਲੋਮੀਟਰ ਦੇ ਵਿੱਚ 6 ਡਾਲਰ ਸਾਈਕਲ ਚਲਾਉਣ ਦੇ। ਤੇ ਹੈ ਤੇ ਔਖਾ ਵੀ ਹੈ, ਪਰ ਕੋਈ ਚੱਕਰ ਨਹੀਂ, ਕਈ ਵਾਰੀ ਬੰਦਾ ਪੈਦਲ ਵੀ ਚੱਲਦਾ। ਲੋ ਜੀ, 6 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਓਸ਼ਵਾ ਸੈਂਟਰ ਆ ਗਿਆ ਜੀ। 2 ਘੰਟੇ ਹੋ ਗਏ, ਦੋ ਆਰਡਰ ਆਏ ਆ। ਇੱਕ ਆਰਡਰ ਆਇਆ 8 ਕਿਲੋਮੀਟਰ ਦਾ 8 ਡਾਲਰ ਦਾ, ਮਤਲਬ ਮੈਂ 8 ਕਿਲੋਮੀਟਰ ਦੇਣ ਜਾਵਾਂਗਾ ਆਰਡਰ ਤੇ 8 ਕਿਲੋਮੀਟਰ ਵਾਪਸੀ ਆਵਾਂਗਾ। 16 ਕਿਲੋਮੀਟਰ ਤੇ 8 ਡਾਲਰ, ਉਹ ਵੀ ਸਾਈਕਲ ਤੇ। ਤੇ ਇਸ ਕਾਰਨ ਮੈਂ ਉਹ ਡਿਕਲਾਈਨ ਕਰਤਾ। ਤੇ ਦੂਜਾ ਆਰਡਰ ਆਇਆ 4 ਕਿਲੋਮੀਟਰ ਦਾ 3 ਡਾਲਰ ਦਾ, ਤੇ ਉਹੀ 4 4 ਜਾਵਾਂਗਾ, 8 ਕਿਲੋਮੀਟਰ ਤੇ 3 ਡਾਲਰ ਬਸ। ਤੇ ਕੋਈ ਕੋਈ ਚੀਜ਼ਾਂ ਵਾ ਸਾਨੂੰ ਮਨਾ ਵੀ ਕਰਨੀਆਂ ਪੈਂਦੀਆਂ ਊਬਰ ਈਟਸ 'ਚ। ਤੇ ਇਹ ਨਹੀਂ ਕਿ ਤੁਸੀਂ ਹਰ ਇੱਕ ਆਰਡਰ ਐਕਸੈਪਟ ਕਰੀ ਜਾਓ ਤੇ ਬਾਅਦ 'ਚ ਤੁਸੀਂ ਘਰ ਜਾਓ ਤੇ ਕਮਾ ਕੇ ਨਾ ਜਾਓ ਕੁਛ। ਇਹਨਾਂ ਨਾਲੋਂ ਵਿਹਲਾ ਰਿਹਾ ਚੰਗਾ ਇਹੋ ਜਿਹੇ ਆਰਡਰਾਂ ਨਾਲੋਂ। ਇੰਨੀ ਇੰਨੀ ਦੂਰ ਜਾਣ ਨਾਲੋਂ 16 ਕਿਲੋਮੀਟਰ ਆਉਣ ਜਾਣ ਤੇ ਸਿਰਫ 8 ਡਾਲਰ ਬਣਨੇ, ਉਹ ਵੀ ਸਾਈਕਲ ਤੇ। ਜੇ ਤੇ ਤੁਹਾਡੇ ਕੋਲ ਗੱਡੀ ਹੋਏ ਫਿਰ ਤੇ ਇਹੋ ਜਿਹਾ ਆਰਡਰ ਚੁੱਕੋ ਵੀ, ਨਹੀਂ ਤਾਂ ਕੋਈ ਫਾਇਦਾ ਨਹੀਂ ਹੁੰਦਾ ਇਹੋ ਜਿਹੇ ਆਰਡਰ ਦਾ। 4 ਘੰਟੇ ਹੋ ਗਏ ਆ ਤੇ ਹਾਲੇ ਤੱਕ ਕੋਈ ਆਰਡਰ ਨਹੀਂ ਆਇਆ ਤੇ ਪਤਾ ਨਹੀਂ ਆਰਡਰ ਆਣਾ ਨਹੀਂ ਆਣਾ। ਭੁੱਖ ਲੱਗ ਗਈ ਆ ਤੇ ਸਿਰਫ ਅੱਜ ਦੀ ਜਿਹੜੀ ਦਿਹਾੜੀ ਪਈ ਆ ਆਪਣੀ 6 ਡਾਲਰ ਦੀ ਦਿਹਾੜੀ ਆ। ਚਲੋ ਠੀਕ ਆ, ਨਹੀਂ ਨਾਲੋਂ ਕੁਛ ਤੇ ਲੈ ਕੇ ਜਾ ਰਹੇ ਆ ਘਰ। ਤੇ ਅੱਜ ਦਾ ਦਿਨ ਇੰਨਾ ਵਧੀਆ ਨਹੀਂ ਗਿਆ ਤੇ ਪਰ ਕੋਈ ਚੱਕਰ ਨਹੀਂ, ਤਾਂ ਵੀ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਸਾਰੇ। ਤੇ ਚੰਗਾ ਜੀ ਮਿੱਤਰੋ, ਮਿਲਦੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦਾ।